ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੀ ਲੜੀਵਾਰ ਸੰਥਿਆ ਆਪਾਂ ਕਰ ਰਹੇ ਹਾਂ। ਅੱਠ ਸੌ ਛਿਹੱਤਰ ਅੰਗ ਆਪਣੇ ਕੱਲ੍ਹ ਸੰਪੂਰਨ ਹੋ ਗਏ ਸਨ ਤੇ ਅੱਗੇ ਸ਼ੁਰੂ ਹੋਣ ਜਾ ਰਹੀ ਹੈ। ਹਾਂਜੀ।
ਰਾਮਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤਹ ਨਰਹਰੀ। ਜੀਵਨ ਤਲਬ ਨਿਵਾਰ ਸੁਆਮੀ, ਅੰਧ ਕੂਪ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ। ਰਹਾਉ। ਜਹ ਭੀਤਰ ਘਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਆਪੇ ਨੇੜੈ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਸਤਿਗੁਰ ਮਿਲੈ ਅੰਧੇਰਾ ਜਾਏ, ਜਹ ਦੇਖਾ ਤਹ ਰਹਿਆ ਸਮਾਏ। ਅੰਤਰ ਸਹਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ। ਪ੍ਰਣਵਤ ਨਾਨਕ ਦਾਸਨ ਦਾਸਾ, ਪਰਤਾਪਹਿ ਗਾ ਪ੍ਰਾਣੀ। ਰਾਮਕਲੀ ਮਹੱਲਾ ਪਹਿਲਾ। ਜਿਤ ਦਰ ਵਸਹਿ ਕਵਣ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਜਿਸ ਦਰ ਕਾਰਣ ਫਿਰੈ ਉਦਾਸੀ, ਸੋ ਦਰ ਕੋਈ ਆਏ ਕਹੈ। ਕਿਨ ਬਿਧ ਸਾਗਰ ਤਰੀਐ, ਜੀਵਤਿਆ ਨਹਿ ਮਰੀਐ। ਰਹਾਉ। ਦੁਖ ਦਰਵਾਜਾ ਰੋਹ ਰਖਵਾਲਾ, ਆਸਾ ਅੰਦੇਸਾ ਦੋਇ ਪਟ ਜੜੇ। ਮਾਇਆ ਜਲ ਖਾਈ ਪਾਣੀ ਘਰ ਬਾਧਿਆ, ਸਤ ਕੈ ਆਸਣ ਪੁਰਖ ਰਹੈ। ਕਿੰਤੇ ਨਾਮਾ ਅੰਤ ਨਾ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਊਚੇ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ।
ਉੱਚਾ ਨਹੀਂ ਕਹਿਣਾ, ਉੱਚੇ ਨਹੀਂ, ਉੱਚਾ ਚੱਚੇ ਨੂੰ ਕੰਨਾ ਲੱਗਾ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਹਾਂਜੀ।
ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਜਬ ਆਸਾ ਅੰਦੇਸਾ, ਤਬ ਹੀ ਕਿਉ ਕਰ ਏਕ ਕਹੈ। ਆਸਾ
ਜਬ ਆਸਾ ਅੰਦੇਸਾ ਤਬ ਹੀ, ਇੱਥੇ ਰੁਕਣਾ, ਕਿਉ ਕਰ ਏਕ ਕਹੈ। ਹਾਂਜੀ।
ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ। ਆਸਾ ਭੀਤਰ ਰਹੈ ਨਿਰਾਸਾ, ਤਉ ਨਾਨਕ ਏਕ ਮਿਲੈ। ਇਨ ਬਿਧ ਸਾਗਰ ਤਰੀਐ, ਜੀਵਤਿਆ ਇਉ ਮਰੀਐ। ਰਹਾਉ ਦੂਜਾ। ਰਾਮਕਲੀ ਮਹੱਲਾ ਪਹਿਲਾ। ਸੁਰਤ ਸ਼ਬਦ ਸਾਖੀ ਮੇਰੀ ਸਿੰਘੀ, ਬਾਜੈ ਲੋਕ ਸੁਣੇ।
ਹਾਂਜੀ, ਇੱਕ ਵਾਰ ਕੁਝ ਜੋਗੀ ਜੋਗ ਦੇ ਚਿੰਨ੍ਹ ਲੈ ਕਰਕੇ ਸਤਿਗੁਰਾਂ ਨੂੰ ਮਿਲੇ ਤੇ ਕਹਿਣ ਲੱਗੇ ਕਿ ਹੇ ਮਹਾਰਾਜ, ਤੁਸੀਂ ਇਹ ਜੋਗ ਦੇ ਚਿੰਨ੍ਹ ਧਾਰਨ ਕਰ ਲਵੋ। ਤਦੋਂ ਸਤਿਗੁਰਾਂ ਨੇ ਕਿਹਾ ਕਿ ਹੇ ਸਿੱਧੋ, ਅਸੀਂ ਤਾਂ ਪਹਿਲਾਂ ਤੋਂ ਹੀ ਜੋਗ ਦੇ ਚਿੰਨ੍ਹ ਧਾਰਨ ਕੀਤੇ ਹੋਏ ਨੇ। ਅੱਗੋਂ ਸਿੱਧਾਂ ਨੇ ਕਿਹਾ ਕਿ ਤੁਹਾਡੇ ਪਾਸ ਚਿੰਨ੍ਹ ਤਾਂ ਕੋਈ ਦਿਸਦੇ ਨਹੀਂ ਹਨ, ਪਰ ਫਿਰ ਤੁਸੀਂ ਕਿਹੜੇ ਚਿੰਨ੍ਹ ਧਾਰਨ ਕੀਤੇ ਹੋਏ ਹਨ? ਸਤਿਗੁਰਾਂ ਨੇ ਕਿਹਾ ਕਿ ਜੋ ਅਸੀਂ ਚਿੰਨ੍ਹ ਧਾਰਨ ਕੀਤੇ ਨੇ, ਇਹ ਸ਼ਾਸਤਰਾਂ ਸਿਮਰਤੀਆਂ ਵਿੱਚ ਕਥਨ ਨਹੀਂ ਕੀਤੇ ਹੋਏ। ਜਿਹੜੇ ਤੁਸੀਂ ਬਾਹਰੀ ਚਿੰਨ੍ਹ ਸਾਨੂੰ ਧਾਰਨ ਲਈ ਕਹਿੰਦੇ ਹੋ, ਇਹ ਤਾਂ ਦੂਖਣ ਰੂਪ ਹਨ, ਪਰ ਅਸੀਂ ਇਹਨਾਂ ਨੂੰ ਭੂਖਣ ਰੂਪ ਕਰਕੇ ਕਥਨ ਕਰਦੇ ਹਾਂ। ਹਾਂਜੀ।
ਸੁਰਤ ਸ਼ਬਦ ਸਾਖੀ ਮੇਰੀ ਸਿੰਘੀ, ਬਾਜੈ ਲੋਕ ਸੁਣੇ।
ਹਾਂ, ਸੁਰਤ ਸ਼ਬਦ ਸਾਖੀ ਮੇਰੀ ਸਿੰਘੀ, ਸਿੰਘੀ ਸ਼ਬਦ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਬਾਜੈ ਲੋਕ ਸੁਣੇ, ਹੇ ਭਾਈ, ਗਿਆਤ ਸਰੂਪ ਬ੍ਰਹਮ ਦੀ ਸਿੱਖਿਆ ਗ੍ਰਹਿਣ ਕਰਨੀ ਹੀ ਮੇਰੀ ਸਿੰਘੀ ਧਾਰਨ ਕੀਤੀ ਹੋਈ ਹੈ। ਸਾਰਿਆਂ ਦੇ ਪ੍ਰਕਾਸ਼ ਰੂਪ ਚੇਤਨ ਪ੍ਰਭੂ ਦੇ ਵਿੱਚ ਜੋ ਗੁਰਾਂ ਦੇ ਉਪਦੇਸ਼ ਦੁਆਰਾ ਬਿਰਤੀ ਜੋੜਨੀ ਹੈ, ਪ੍ਰੀਤ ਕਰਨੀ ਹੈ, ਇਹੋ ਮੇਰੀ ਸਿੰਘੀ ਹੈ। ਹਾਂਜੀ।
ਪਤ ਝੋਲੀ ਮੰਗਣ ਕੈ ਤਾਈ, ਭੀਖਿਆ ਨਾਮ ਪੜੇ। ਬਾਬਾ ਗੋਰਖ ਜਾਗੈ, ਗੋਰਖ ਸੋ ਜਿਨ ਗੋਏ ਉਠਾਲੀ, ਕਰਤੇ ਬਾਰ ਨਾ ਲਾਗੈ। ਰਹਾਉ। ਪਾਣੀ ਪ੍ਰਾਣ ਪਵਨ ਬੰਦ ਰਾਖੇ, ਚੰਦ ਸੂਰਜ ਮੁਖ ਦੀਏ। ਮਰਨ ਜੀਵਨ ਕੋ ਧਰਤੀ ਦੀਨੀ, ਏਤੇ ਗੁਣ ਵਿਸਰੇ। ਸਿੱਧ ਸਾਧਕ ਅਰ ਜੋਗੀ ਜੰਗਮ, ਪੀਰ ਪੁਰਸ ਬਹੁ ਤੇਰੇ। ਜੇ ਤਿਨ ਮਿਲਾ ਤਾ ਕੀਰਤ ਆਖਾ, ਤਾ ਮਨ ਸੇਵ ਕਰੇ। ਕਾਗਦ ਲੂਣ ਰਹੈ ਘ੍ਰਿਤ ਸੰਗੇ, ਪਾਣੀ ਕਮਲ ਰਹੈ।
ਹਾਂਜੀ, ਕਾਗਦ ਲੂਣ ਰਹੈ ਘ੍ਰਿਤ ਸੰਗੇ, ਪਾਣੀ ਕਮਲ ਰਹੈ। ਉਹ ਮਹਾਤਮਾ ਜਨ ਇਉਂ ਨਿਰਲੇਪ ਰਹਿੰਦੇ ਨੇ ਜਿਵੇਂ ਕਾਗਜ਼ ਅਤੇ ਨਮਕ ਲੂਣ ਘਿਓ ਦੇ ਨਾਲ ਰਹਿੰਦੇ ਹਨ।
ਭਾਵ ਕਿ ਘਿਓ ਵਿੱਚ ਗਲਦੇ ਨਹੀਂ ਹਨ, ਘਿਓ ਨਾਲ ਲਿਬੜੇ ਹੋਏ ਪਾਣੀ ਵਿੱਚ ਗਲਦੇ ਨਹੀਂ ਹਨ। ਤਿਵੇਂ ਕਾਗਜ਼ ਵਰਗਾ ਕਮਜ਼ੋਰ ਜਾਂ ਨਰਮ ਚਿੱਤ ਜੇਕਰ ਵਾਹਿਗੁਰੂ ਦੇ ਪ੍ਰੇਮ ਰੂਪੀ ਘਿਓ ਵਿੱਚ ਲਿਬੜ ਜਾਵੇ ਤਾਂ ਇਹ ਗਲਨੋਂ ਰਹਿਤ ਹੋ ਕੇ ਅਚਲ ਹੋ ਜਾਂਦਾ ਹੈ ਅਤੇ ਇਸ ਉੱਪਰ ਬੁਰਾ ਭਲਾ ਅਧਿਆਸ ਰੂਪੀ ਲੇਖ ਨਹੀਂ ਲਿਖੇ ਜਾ ਸਕਦੇ। ਲੂਣ ਦੀ ਨਿਆਈਂ ਵਿਸ਼ਿਆਂ ਰੂਪੀ ਪਾਣੀ ਵਿੱਚ ਗਲਣ ਵਾਲਾ ਚਿੱਤ ਵੀ ਪ੍ਰੇਮੀ ਰੂਪ ਘਿਓ ਦੀ ਸੰਗਤ ਕਰਕੇ ਅਚਲ ਹੋ ਜਾਂਦਾ। ਫਿਰ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਨਿਰਲੇਪ ਰਹਿੰਦਾ ਹੈ, ਤਿਵੇਂ ਉਹ ਮਹਾਤਮਾ ਸੰਸਾਰ ਵਿੱਚ ਨਿਰਲੇਪ ਰਹਿੰਦੇ ਹਨ। ਹਾਂਜੀ।
ਐਸੇ ਭਗਤ ਮਿਲਹਿ ਜਨ ਨਾਨਕ, ਤਿਨ ਜਮ ਕਿਆ ਕਰੈ। ਰਾਮਕਲੀ ਮਹੱਲਾ ਪਹਿਲਾ। ਸੁਣ ਮਾਛਿੰਦਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹਿ ਡੋਲੇ। ਐਸੀ ਜੁਗਤ ਜੋਗ ਕੋ ਪਾਲੇ, ਆਪ ਤਰੈ ਸਗਲੇ ਕੁਲ ਤਾਰੇ। ਸੋ ਅਵਧੂਤ ਐਸੀ ਮਤ ਪਾਵੈ, ਅਹਨਿਸ ਸੁਨ ਸਮਾਧ ਸਮਾਵੈ। ਰਹਾਉ। ਭੀਖਿਆ ਭਾਏ ਭਗਤ ਬਹਿ ਚੱਲੈ, ਹੋਵੈ ਸੋ ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ।
ਭਿਖਿਆ, ਭਿਖਿਆ ਪਾਠ ਉਚਾਰਨ ਕਰਨਾ ਸਿਹਾਰੀ ਦੇ ਨਾਲ। ਭਿਖਿਆ ਭਾਏ ਭਗਤ ਪੈ ਚੱਲੈ, ਭਿਖਿਆ ਤੇ ਬਿਸਰਾਮ ਹੈ। ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ। ਹਾਂਜੀ।
ਭਿਖਿਆ ਭਾਏ ਭਗਤ ਪੈ ਚੱਲੈ, ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ। ਧਿਆਨ ਰੂਪ ਹੋਏ ਆਸਣ ਪਾਵੈ, ਸਚ ਨਾਮ ਤਾੜੀ ਚਿਤ ਲਾਵੈ। ਨਾਨਕ ਬੋਲੇ ਅੰਮ੍ਰਿਤ ਬਾਣੀ, ਸੁਣ ਮਾਛਿੰਦਰਾ ਔਦੂ ਨੀਸਾਣੀ। ਆਸਾ ਮਾਹੇ ਨਿਰਾਸ ਵਲਾਏ, ਨਹਿਚੋ ਨਾਨਕ ਕਰਤੇ ਪਾਏ।
ਨਹਿਚੋ ਨਹੀਂ ਕਹਿਣਾ, ਨਿਹਚੋ, ਨੰਨੇ ਸਿਆਰੀ ਹਾ, ਨਿਹ ਚਉ, ਨਿਹਚੋ ਨਾਨਕ ਕਰਤੇ ਪਾਏ। ਹਾਂਜੀ।
ਨਿਹਚੋ ਨਾਨਕ ਕਰਤੇ ਪਾਏ, ਪ੍ਰਣਵਤ ਨਾਨਕ ਅਗਮ ਸੁਣਾਏ। ਗੁਰ ਚੇਲੇ ਕੀ ਸੰਧ ਮਿਲਾਏ, ਦੀਖਿਆ ਦਾਰੂ ਭੋਜਨ ਖਾਏ। ਛੇ ਦਰਸ਼ਨ ਕੀ ਸੋਝੀ ਪਾਏ। ਰਾਮਕਲੀ ਮਹੱਲਾ ਪਹਿਲਾ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਈ।
ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਜਲੰਦੇ ਨੂੰ ਤਾਰ ਰਹੇ ਸਨ, ਉਸ ਸਮੇਂ ਸਿੱਧਾਂ ਦਾ ਬਹੁਤ ਬੋਲਬਾਲਾ ਸੀ। ਤਦੋਂ ਇੱਕ ਦਿਨ ਸਤਿਗੁਰਾਂ ਨੇ ਮਨ ਵਿੱਚ ਵਿਚਾਰਿਆ ਕਿ ਸਿੱਧਾਂ ਨੂੰ ਵੀ ਤਾਰਨਾ ਕਰੀਏ, ਕਿਉਂਕਿ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਹੈ, ਪਰ ਉਹਨਾਂ ਦਾ ਹੰਕਾਰ ਨਿਵਰਤ ਨਹੀਂ ਹੋਇਆ। ਇਹ ਵਿਚਾਰ ਕਰਕੇ ਉਧਰ ਸੁਮੇਰ ਪਰਬਤ ਵੱਲ ਚੱਲ ਪਏ। ਰਸਤੇ ਵਿੱਚ ਇੱਕ ਸਮੁੰਦਰ ਤੋਂ ਪਾਰ ਹੋਣ ਲਈ ਬੇੜੇ ਵਿੱਚ ਚੜ੍ਹੇ ਹੋਏ ਸਨ। ਉਸ ਵੇਲੇ ਗੋਰਖ ਆਦਿ ਸਿੱਧਾਂ ਨੇ ਵਿਚਾਰਨ ਵਿਚਾਰਿਆ ਕਿ ਇਹ ਨਾਨਕ ਤਪਾ ਸਾਡੇ ਨਾਲ ਚਰਚਾ ਕਰਨ ਲਈ ਇੱਥੇ ਆ ਰਿਹਾ ਹੈ। ਤੁਸੀਂ ਸਾਰੇ ਸਿੱਧ ਜਾਓ ਤੇ ਉਸ ਨੂੰ ਆਪਣੀਆਂ ਸ਼ਕਤੀਆਂ ਨਾਲ ਡਰਾ ਕੇ ਉੱਥੋਂ ਮੋੜ ਦਿਓ ਜਾਂ ਆਪਣਾ ਚੇਲਾ ਬਣਾ ਕੇ ਲਿਆਓ। ਤਦੋਂ ਸਾਰੇ ਸਿੱਧ ਗਏ। ਇਹਨਾਂ ਨੇ ਆਪਣੀਆਂ ਸ਼ਕਤੀਆਂ ਨਾਲ ਸਮੁੰਦਰ ਵਿੱਚ ਤੂਫਾਨ ਲੈ ਆਂਦਾ। ਬੇੜਾ ਡੋਲਣ ਲੱਗ ਪਿਆ, ਵਿੱਚ ਬੈਠੇ ਮੁਸਾਫਰ ਵੀ ਡੋਲਣ ਲੱਗ ਪਏ। ਤਦੋਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ, ਹਮ ਡੋਲਤ ਬੇੜੀ ਪਾਪ ਭਰੀ ਹੈ, ਪਾਵਨ ਲੱਗੈ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਦੇਹ ਵਡਿਆਈ। ਹੇ ਪ੍ਰਭੂ, ਇਹ ਤਮਾਮ ਜੀਵ ਡੋਲ ਰਹੇ ਹਨ ਤੇ ਸਮਝਦੇ ਨੇ ਕਿ ਬੇੜੀ ਕੋਈ ਮੰਦ ਕਰਮੀ ਜੀਵਾਂ ਨਾਲ ਭਰੀ ਹੋਈ ਹੈ। ਹੁਣ ਪੌਣ ਲੱਗਣ ਤੋਂ ਮਤਾ ਕਿਤੇ ਸਮੁੰਦਰ ਵਿੱਚ ਹੀ ਡੁੱਬ ਜਾਵੇ। ਇਹ ਸਿੱਧ ਵੀ ਕਹਿੰਦੇ ਸਾਹਮਣੇ ਹੋ ਕੇ ਸਾਨੂੰ ਮਿਲਣ ਦੇ ਵਾਸਤੇ ਆ ਰਹੇ ਨੇ, ਤੂੰ ਕਿਰਪਾ ਕਰਕੇ ਇਹਨਾਂ ਨੂੰ ਆਪਣੇ ਸਰੂਪ ਦਾ ਨਿਸ਼ਚਾ ਕਰ, ਭਗਤੀ ਦੀ ਵਡਿਆਈ ਸੋਭਾ ਦੇਣਾ ਕਰ, ਤਾਂ ਜੋ ਇਹਨਾਂ ਦਾ ਵੀ ਭਲਾ ਹੋ ਜਾਵੇ। ਇਹ ਐਵੇਂ ਸਿੱਧੀਆਂ ਵਿੱਚ ਫਸੇ ਹੋਏ ਨੇ। ਹਾਂਜੀ।
ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਦੇਹ ਵਡਿਆਈ। ਗੁਰ ਤਾਰ ਤਾਰਨ ਹਾਰਿਆ, ਦੇਹ ਭਗਤ ਪੂਰਨ ਅਵਿਨਾਸੀ, ਹਉ ਤੁਝ ਕੋ ਬਲਿਹਾਰਿਆ। ਰਹਾਉ। ਸਿੱਧ ਸਾਧਕ ਜੋਗੀ ਅਰ ਜੰਗਮ, ਏਕ ਸਿੱਧ ਜਿਨੀ ਧਿਆਇਆ, ਪਰਸਤ ਪੈਰ ਸਿੱਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਜਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੈ ਸਾਚੈ ਸ਼ਬਦ ਨਿਬੇਰਾ।
ਰਾਮਕਲੀ ਮਹੱਲਾ ਪਹਿਲਾ। ਸੁਰਤੀ ਸੁਰਤ ਰਲਾਈਐ ਏਤ।
ਹਾਂਜੀ, ਕੱਤਕ ਦੇ ਮਹੀਨੇ ਕਈ ਲੋਕ ਪੰਜ ਭੀਖਮਾਂ ਕਰਦੇ ਨੇ, ਭਾਵ ਕਿ ਤੁਲਹੇ ਬੰਨ੍ਹ ਕੇ ਉੱਪਰ ਦੀਵੇ ਬਾਲ ਕੇ ਪਾਣੀ ਵਿੱਚ ਤਰਾਉਂਦੇ ਹਨ ਅਤੇ ਕਈ ਵਰਤ ਆਦਿ ਵੀ ਰੱਖਦੇ ਨੇ ਤੇ ਪੁੰਨਾ ਆਖਦੇ ਨੇ ਕਿ ਆਗੇ ਦੀਵੜਾ ਪਾਛੇ ਮੇਰਾ ਜੀਵੜਾ, ਭਾਵ ਕਿ ਜਿਵੇਂ ਦੀਵਾ ਪ੍ਰਕਾਸ਼ ਕਰਦਾ ਹੈ ਅਤੇ ਤਰਦਾ ਜਾਂਦਾ ਹੈ, ਤਿਵੇਂ ਪਰਲੋਕ ਦੇ ਰਸਤੇ ਸਾਨੂੰ ਪ੍ਰਕਾਸ਼ ਹੋਵੇਗਾ ਤੇ ਸਾਡਾ ਜੀਵਾਤਮਾ ਤਰ ਜਾਵੇਗਾ। ਸੋ ਉਹਨਾਂ ਦੇ ਇਸ ਭਰਮ ਨੂੰ ਕੱਟਣ ਵਾਸਤੇ ਸਤਿਗੁਰ ਜੀ ਇਹ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘਹਿ ਜੇਤ। ਹਾਂਜੀ।
ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘਹਿ ਜੇਤ। ਅੰਤਰ ਭਾਹੈ ਤਿਸੈ ਤੂੰ ਰਖ, ਅਹਨਸ ਦੀਵਾ ਬਲੈ ਅਥਕ। ਐਸਾ ਦੀਵਾ ਨੀਰ ਤਰਾਏ, ਜਿਤ ਦੀਵੈ ਸਭ ਸੋਝੀ ਪਾਏ। ਰਹਾਉ। ਹੱਛੀ ਮਿੱਟੀ ਸੋਝੀ ਹੋਏ, ਤਾ ਕਾ ਕੀਆ ਮਾਨੈ ਸੋਏ।
ਹੱਛੀ ਮਿੱਟੀ ਸੋਝੀ ਹੋਏ, ਇਸ ਤਰ੍ਹਾਂ ਉਚਾਰਨ ਕਰਨਾ। ਜਿਹੜਾ ਹੱਛੀ ਪਾਠ ਹੈ ਇਹ ਕੱਸ ਕੇ ਹੈ, ਮਿੱਟੀ ਪਾਠ ਵੀ ਕੱਸ ਕੇ ਹੈ। ਹੱਛੀ ਮਿੱਟੀ ਸੋਝੀ ਹੋਏ, ਤਾ ਕਾ ਕੀਆ ਮਾਨੈ ਸੋਏ। ਹਾਂਜੀ।
ਹੱਛੀ ਮਿੱਟੀ ਸੋਝੀ ਹੋਏ, ਤਾ ਕਾ ਕੀਆ ਮਾਨੈ ਸੋਏ। ਕਰਨੀ ਤੇ ਕਰ ਚਕੋ ਢਾਲ, ਐਥੈ ਓਥੈ ਨਿਬਹੀ ਨਾਲ। ਆਪੇ ਨਦਰ ਕਰੇ ਜਾ ਸੋਏ, ਗੁਰਮੁਖ ਵਿਰਲਾ ਬੂਝੈ ਕੋਏ। ਤਿਤ ਘਟ ਦੀਵਾ ਨਿਹਚਲ ਹੋਏ, ਪਾਣੀ ਮਰੈ ਨ ਬੁਝਾਇਆ ਜਾਏ। ਐਸਾ ਦੀਵਾ ਨੀਰ ਤਰਾਏ, ਡੋਲੇ ਵਾਉ ਨ ਵੱਡਾ ਹੋਏ। ਜਾਪੈ ਜੋ ਸਿੰਘਾਸਣ ਲੋਏ, ਖੱਤਰੀ ਬ੍ਰਾਹਮਣ ਸੂਦ ਕੇ ਵੈਸ। ਨਿਰਤ ਨ ਪਾਈਆ ਗਣੀ ਸਹੰਸ, ਐਸਾ ਦੀਵਾ ਬਾਲੇ ਕੋਏ। ਨਾਨਕ ਸੋ ਪਾਰੰਗਤ ਹੋਏ।
ਰਾਮਕਲੀ ਮਹੱਲਾ ਪਹਿਲਾ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਣ ਕਉ ਥਾਉ। ਸਤ ਸੰਤੋਖ ਹੋਵੈ ਅਰਦਾਸ, ਤਾ ਸੁਣ ਸਦ ਬਹਾਲੇ ਪਾਸ। ਨਾਨਕ ਬਿਰਥਾ ਕੋਏ ਨਾ ਹੋਏ, ਐਸੀ ਦਰਗਹਿ ਸਾਚਾ ਸੋਏ। ਰਹਾਉ। ਪ੍ਰਾਪਤ ਪੋਤਾ ਕਰਮ ਪਸਾਉ, ਤੂੰ ਦੇਵਹਿ ਮੰਗਤ ਜਨ ਚਾਉ। ਭਾਡੈ ਭਾਉ ਪਵੈ ਤਿਤ ਆਏ, ਧੁਰ ਧੁਰ ਕੀ ਧੁਰ ਤੈ ਛੋਡੀ ਕੀਮਤ ਪਾਏ। ਜਿਨ ਕਿਛ ਕੀਆ ਸੋ ਕਿਛ ਕਰੈ, ਆਪਣੀ ਕੀਮਤ ਆਪੇ ਧਰੈ। ਗੁਰਮੁਖ ਪ੍ਰਗਟ ਹੋਆ ਹਰ ਰਾਏ, ਨਾ ਕੋ ਆਵੈ ਨਾ ਕੋ ਜਾਏ। ਲੋਕ ਧਿਕਾਰ ਕਹੈ ਮੰਗਤ ਜਨ, ਮਾਂਗਤ ਮਾਨ ਨਾ ਪਾਇਆ। ਸਹਿ ਕੀਆ ਗੱਲਾ ਦਰ ਕੀਆ ਬਾਤਾ, ਤੈ ਤਾ ਕਹਿਣ ਕਹਾਇਆ। ਰਾਮਕਲੀ ਮਹੱਲਾ ਪਹਿਲਾ। ਸਾਗਰ ਮਹਿ ਬੂੰਦ ਬੂੰਦ ਮਹਿ ਸਾਗਰ, ਕਵਣ ਬੁਝੈ ਬਿਧ ਜਾਣੈ।
ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਬਿਰਾਜ ਰਹੇ ਸਨ, ਤਦੋਂ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਲਹਿਣਾ ਜੀ ਇਤਿਆਦਿਕ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਪਰਮਾਤਮਾ ਨੂੰ ਕੋਈ ਖੀਰ ਸਮੁੰਦਰ ਵਿੱਚ ਵਸਦਾ ਕਥਨ ਕਰਦਾ ਹੈ, ਕੋਈ ਸਤਵੇਂ ਪਤਾਲ ਜਾਂ ਸਤਵੇਂ ਆਕਾਸ਼ ਆਦਿ ਵਿੱਚ ਵਸਦਾ ਕਥਨ ਕਰਦਾ ਹੈ, ਪਰ ਤੁਸੀਂ ਦੱਸੋ ਕਿ ਉਹ ਪ੍ਰਭੂ ਕਿੱਥੇ ਵਸਦਾ ਹੈ? ਤਦ ਉੱਤਰ ਵਿੱਚ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ ਹੈ, ਸਾਗਰ ਮਹਿ ਬੂੰਦ ਬੂੰਦ ਮਹਿ ਸਾਗਰ, ਕਾਵਣ ਬੂਝੈ ਬਿਧ ਜਾਣੈ। ਕਹਿੰਦੇ ਭਾਈ ਉਹ ਪ੍ਰਭੂ ਸੰਸਾਰ ਸਮੁੰਦਰ ਸਾਗਰ ਸਮੁੰਦਰ ਵਿੱਚ ਸਮੁੰਦਰ ਰੂਪ ਹੈ ਤੇ ਬੂੰਦ ਵਿੱਚ ਬੂੰਦ ਰੂਪ ਹੋ ਕੇ ਵਸ ਰਿਹਾ ਹੈ। ਇਸ ਭੇਦ ਨੂੰ ਕਿਹੜਾ ਕਹਿੰਦੇ ਬੁੱਝਦਾ, ਜੋ ਗੁਰਾਂ ਦੁਆਰੇ ਇਸ ਅਭੇਦਤਾ ਦੀ ਜੁਗਤੀ ਜਾਣਦਾ ਹੈ। ਕਿਹੜਾ ਇਸ ਰੀਤੀ ਨੂੰ ਜਾਣਦਾ ਹੈ? ਜੋ ਗੁਰਾਂ ਦੁਆਰੇ ਆਪਣੇ ਸਰੂਪ ਦੀ ਏਕਤਾ ਬਾਰੇ ਪੁੱਛਦਾ ਹੈ, ਸਮਝਦਾ ਹੈ, ਉਹ ਇਸ ਰੀਤੀ ਨੂੰ ਜਾਣਦਾ ਹੈ। ਹਾਂਜੀ।
ਸਾਗਰ ਮਹਿ ਬੂੰਦ ਬੂੰਦ ਮਹਿ ਸਾਗਰ, ਕਵਣ ਬੁਝੈ ਬਿਧ ਜਾਣੈ। ਉਤਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮ ਗਤ ਹੋਈ। ਰਹਾਉ। ਦਿਨ ਮਹਿ ਰੈਣ ਰੈਣ ਮਹਿ ਦਿਨੀਅਰ, ਉਸਨ ਸੀਤ ਬਿਧ ਸੋਈ। ਤਾ ਕੀ ਗਤ ਮਿਤ ਅਵਰ ਨਾ ਜਾਣੈ, ਗੁਰ ਬਿਨ ਸਮਝ ਨਾ ਹੋਈ। ਪੁਰਖ ਮਹਿ ਨਾਰ ਨਾਰ ਮਹਿ ਪੁਰਖਾ, ਬੂਝੋ ਬ੍ਰਹਮ ਗਿਆਨੀ। ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਮਨ ਮਹਿ ਜੋਤ ਜੋਤ ਮਹਿ ਮਨੁਆ, ਪੰਚ ਮਿਲੇ ਗੁਰ ਭਾਈ। ਨਾਨਕ ਤਿਨ ਕੈ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਰਾਮਕਲੀ ਮਹੱਲਾ ਪਹਿਲਾ। ਜਾ ਹਰ ਪ੍ਰਭ ਕਿਰਪਾ ਧਾਰੀ, ਤਾ ਹਉਮੈ ਵਿਚਹੁ ਮਾਰੀ। ਸੋ ਸੇਵਕ RAM ਪਿਆਰੀ, ਜੋ ਗੁਰ ਸਬਦੀ ਵਿਚਾਰੀ। ਸੋ ਹਰ ਜਨ ਹਰ ਪ੍ਰਭ ਭਾਵੈ, ਅਹਨਿਸ ਭਗਤ ਕਰੇ ਦਿਨ ਰਾਤੀ। ਲਾਜ ਛੋਡ ਹਰ ਕੇ ਗੁਣ ਗਾਵੈ। ਰਹਾਉ। ਧੁਨ ਵਾਜੇ ਅਨਹਦ ਘੋਰਾ, ਮਨ ਮਾਨਿਆ ਹਰ ਰਸ ਮੋਰਾ। ਗੁਰ ਪੂਰੈ ਸੱਚ ਸਮਾਇਆ, ਗੁਰ ਆਦਿ ਪੁਰਖ ਹਰ ਪਾਇਆ। ਸਭ ਨਾਦ ਬੇਦ ਗੁਰ ਬਾਣੀ, ਮਨ ਰਾਤਾ ਸਾਰਗ ਪਾਣੀ। ਤਹ ਤੀਰਥ ਵਰਤ ਤਪ ਸਾਰੇ, ਗੁਰ ਮਿਲਿਆ ਹਰ ਨਿਸਤਾਰੇ। ਜਹ ਆਪ ਗਿਆ ਭਉ ਭਾਗਾ, ਗੁਰ ਚਰਣੀ ਸੇਵਕ ਲਾਗਾ। ਗੁਰ ਸਤਿਗੁਰ ਕਰਮ ਚੁਕਾਇਆ, ਕਹੋ ਨਾਨਕ ਸ਼ਬਦ ਮਿਲਾਇਆ।
ਗੁਰ ਸਤਿਗੁਰ ਭਰਮ ਚੁਕਾਇਆ, ਪਰਮ ਪਾਠ। ਗੁਰ ਸਤਿਗੁਰ ਭਰਮ ਚੁਕਾਇਆ, ਕਹੋ ਨਾਨਕ ਸ਼ਬਦ ਮਿਲਾਇਆ। ਹਾਂਜੀ।
ਗੁਰ ਸਤਿਗੁਰ ਭਰਮ ਚੁਕਾਇਆ, ਕਹੋ ਨਾਨਕ ਸ਼ਬਦ ਮਿਲਾਇਆ। ਰਾਮਕਲੀ ਮਹੱਲਾ ਪਹਿਲਾ। ਸਾਧਨ ਭੋਜ ਭੋਜਨ ਮੰਗਤ ਭਾਗੈ, ਖੁਦਿਆ ਦੁਸ਼ਟ ਜਲੈ ਦੁਖ ਆਗੈ। ਗੁਰਮਤਿ ਨਹੀਂ ਲੀਨੀ ਦੁਰਮਤਿ ਪਤ ਖੋਈ, ਗੁਰਮਤਿ ਭਗਤ ਪਾਵੈ ਜਨ ਕੋਈ। ਜੋਗੀ ਜੁਗਤ ਸਹਿਜ ਘਰ ਵਾਸੈ, ਏਕ ਦ੍ਰਿਸ਼ਟ ਏਕੋ ਕਰ ਦੇਖਿਆ। ਭੀਖਿਆ ਭਾਏ ਸ਼ਬਦ ਤ੍ਰਿਪਤਾਸੈ। ਰਹਾਉ। ਪੰਚ ਬੈਲ ਗੱਡੀਆ ਦੇਹ ਧਾਰੀ, RAM ਕਲਾ ਨਿਬਹਿ ਪਤ ਸਾਰੀ। ਧਰ ਟੂਟੀ ਗਾਡੋ ਸਿਰ ਭਾਰ, ਲਕਰੀ ਬਿਖਰ ਜਰੀ ਮੰਝ ਭਾਰ। ਗੁਰ ਕਾ ਸ਼ਬਦ ਵਿਚਾਰ ਜੋਗੀ, ਦੁਖ ਸੁਖ ਸਮ ਕਰਣਾ ਸੋਗ ਬਿਯੋਗੀ। ਭੁਗਤ ਨਾਮ ਗੁਰ ਸ਼ਬਦ ਵਿਚਾਰੀ, ਅਸਥਿਰ ਕੰਧ ਜਪੈ ਨਿਰੰਕਾਰੀ। ਸਹਿਜ ਜਗੋਟਾ ਬੰਧਨ ਤੇ ਛੂਟਾ, ਕਾਮ ਕ੍ਰੋਧ ਗੁਰ ਸਬਦੀ ਲੂਟਾ।
ਮਨ ਮਹਿ ਮੁੰਦਰਾ ਹਰ ਗੁਰ ਸਰਣਾ, ਨਾਨਕ RAM ਭਗਤ ਜਨ ਤਰਣਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਮਹੱਲਾ ਤੀਜਾ ਘਰ ਪਹਿਲਾ। ਸਤਜੁਗ ਸੱਚ ਕਹੈ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਸਤਜੁਗ ਧਰਮ ਪੈ ਰਹੈ ਚਾਰ, ਗੁਰਮੁਖ ਬੂਝੈ ਕੋ ਵਿਚਾਰ। ਜੁਗ ਚਾਰੇ ਨਾਮ ਵਡਿਆਈ ਹੋਈ, ਜੇ ਨਾਮ ਲਾਗੈ ਸੋ ਮੁਕਤ ਹੋਵੈ, ਗੁਰ ਬਿਨ ਨਾਮ ਨਾ ਪਾਵੈ ਕੋਈ। ਰਹਾਉ। ਤ੍ਰੇਤੈ ਏਕ ਤ੍ਰੇਤੈ ਇਕ ਕਲ ਕੀਨੀ ਦੂਰ, ਪਾਖੰਡ ਵਰਤਿਆ ਹਰ ਜਾਣਨ ਦੂਰ।
ਤ੍ਰੇਤੈ ਤੇ ਵਿਸਰਾਮ ਲਾਉਣਾ। ਤ੍ਰੇਤੈ ਇੱਕ ਕਲ ਕੀਨੀ ਦੂਰ, ਪਾਖੰਡ ਵਰਤਿਆ ਹਰ ਜਾਣਨ ਦੂਰ। ਹੇ ਭਾਈ, ਤ੍ਰੇਤੇ ਯੁੱਗ ਦੇ ਵਿੱਚ ਧਰਮ ਦੀ ਇੱਕ ਸ਼ਕਤੀ ਦੂਰ ਕੀਤੀ ਸੀ, ਭਾਵ ਧਰਮ ਦਾ ਸਤਰੂਪੀ ਇੱਕ ਪੈਰ ਅਲੋਪ ਹੋ ਗਿਆ। ਇਹ ਵੀ ਭਾਵ ਲਿਆ ਜਾਂਦਾ ਹੈ ਕਿ ਚਾਰੇ ਪੈਰਾਂ ਦਾ ਚੌਥਾ ਹਿੱਸਾ ਦੂਰ ਹੋ ਗਿਆ, ਕਿਉਂਕਿ ਕਿਸੇ ਵੀ ਵਸਤੂ ਦਾ ਬੀਜ ਜ਼ਰੂਰ ਰਹਿੰਦਾ ਹੈ। ਉਸ ਵੇਲੇ ਲੋਕ ਵਿਖਾਵਾ ਵਰਤ ਗਿਆ, ਪਾਪਖੰਡ ਦਾ ਬੋਲਬਾਲਾ ਜ਼ਿਆਦਾ ਹੋ ਗਿਆ ਤੇ ਜ਼ਿਆਦਾਤਰ ਲੋਕ ਪ੍ਰਭੂ ਨੂੰ ਆਪਣੇ ਤੋਂ ਦੂਰ ਸਮਝਣ ਲੱਗ ਪਏ। ਹਾਂਜੀ।
ਤ੍ਰੇਤੈ ਇਕ ਕਲ ਕੀਨੀ ਦੂਰ, ਪਾਖੰਡ ਵਰਤਿਆ ਹਰ ਜਾਣਨ ਦੂਰ। ਗੁਰਮੁਖ ਬੂਝੈ ਸੋਝੀ ਹੋਈ, ਅੰਤਰ ਨਾਮ ਵਸੈ ਸੁਖ ਹੋਈ। ਦੁਆਪਰ ਦੂਜੈ ਦੁਬਿਧਾ ਹੋਏ, ਭਰਮ ਭੁਲਾਨੇ ਜਾਣਹਿ ਦੋਏ। ਦੁਆਪਰ ਧਰਮ ਦੁਇ ਪੈਰ ਰਖਾਏ, ਗੁਰਮੁਖ ਹੋਵੈ ਤਾ ਨਾਮ ਦ੍ਰਿੜਾਏ। ਕਲਯੁਗ ਧਰਮ ਕਲਾ ਇਕ ਰਹਾਏ, ਇਕ ਪੈਰ ਚੱਲੈ ਮਾਇਆ ਮੋਹ ਵਧਾਏ। ਮਾਇਆ ਮੋਹ ਅਤ ਗੁਬਾਰ, ਸਤਿਗੁਰ ਭੇਟੈ ਨਾਮ ਉਧਾਰ। ਸਭ ਜੁਗ ਮਹਿ ਸਾਚਾ ਏਕੋ ਸੋਈ, ਸਭ ਮਹਿ ਸੱਚ ਦੂਜਾ ਨਹੀਂ ਕੋਈ। ਸਾਚੀ ਕੀਰਤ ਸੱਚ ਸੁਖ ਹੋਈ, ਗੁਰਮੁਖ ਨਾਮ ਵਖਾਣੈ ਕੋਈ। ਸਭ ਜੁਗ ਮਹਿ ਨਾਮ ਊਤਮ ਹੋਈ, ਗੁਰਮੁਖ ਵਿਰਲੇ ਬੂਝੈ ਵਿਰਲਾ ਬੂਝੈ ਕੋਈ।
ਹਰ ਨਾਮ ਧਿਆਏ ਭਗਤ ਜਨ ਸੋਈ, ਨਾਨਕ ਜੁਗ ਜੁਗ ਨਾਮ ਵਡਿਆਈ ਹੋਈ।
ਹਰ ਨਾਮ ਧਿਆਏ ਭਗਤ ਜਨ ਸੋਈ, ਨਾਨਕ ਜੁਗ ਜੁਗ ਨਾਮ ਵਡਿਆਈ ਹੋਈ। ਜੋ ਪਰਮਾਤਮਾ ਦਾ ਨਾਮ ਅਰਾਧਦਾ ਹੈ, ਧਿਆਉਂਦਾ ਹੈ, ਉਹੀ ਪ੍ਰਭੂ ਦਾ ਭਗਤ ਜਨ ਦਾਸ ਹੈ। ਜੁਗਾਂ ਜੁਗਾਂ ਦੇ ਵਿੱਚ ਪ੍ਰਭੂ ਦੇ ਨਾਮ ਕਰਕੇ ਹੀ ਸਰੂਪ ਦੇ ਵਿੱਚ ਅਭੇਦਤਾ ਦੀ ਵਡਿਆਈ ਪ੍ਰਾਪਤ ਹੋਈ ਹੈ। ਸੋ ਸੰਗਤ ਜੀ, ਇੱਥੋਂ ਤੱਕ ਅੱਠ ਸੌ ਅੱਸੀ ਅੰਗ ਆਪਣੇ ਸੰਪੂਰਨ ਹੋ ਗਏ ਨੇ। ਸੋ ਸਾਰੀਆਂ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਫਤਿਹ ਭੇਜੀ ਹੈ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।